ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਰਜੀਤ ਸਿੰਘ। ਸੋ ਬਿਲਕੁਲ Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਪੰਜਾਬ ਦਾ ਉਹ ਮੁੱਦਾ ਖਾਸ ਤੌਰ ਤੇ ਜਿਸ ਨੂੰ ਲੈ ਕੇ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ ਉਹ ਚਾਹ ਰਹੇ ਨੇ ਕਿ ਸਭ ਧਰਮਾਂ ਦੀਆਂ ਬੇਅਦਬੀਆਂ ਨੂੰ ਲੈ ਕੇ ਕੋਈ ਸਖਤ ਜਿਹੜਾ ਕਾਨੂੰਨ ਆ ਉਹ ਬਣਨਾ ਚਾਹੀਦਾ ਹੈ। ਤਾਂ ਆਖਰਕਾਰ ਉਹ ਕਾਨੂੰਨ ਆ ਉਹ ਕਿਉਂ ਨਹੀਂ ਬਣ ਰਿਹਾ, ਸਰਕਾਰ ਇਸ ਵੱਲ ਕਿਉਂ ਨਹੀਂ ਗੌਰ ਕਰ ਰਹੀ ਆ? ਤਾਂ ਉਸ ਮਾਮਲੇ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਸਮਾਣਾ ਟਾਵਰ ਦੇ ਉੱਪਰ ਚੜ੍ਹੇ ਭਾਈ ਗੁਰਜੀਤ ਸਿੰਘ ਖਾਲਸਾ, ਜੋ ਕਿ ਤਕਰੀਬਨ ਇੱਕ ਸਾਲ ਦੇ ਕਰੀਬ ਸਮਾਂ ਹੋਣ ਵਾਲਾ ਹੋ ਗਿਆ, ਉਹ ਇਹੀ ਮੰਗ ਕਰ ਰਹੇ ਨੇ ਕਿ ਜੋ ਸਭ ਧਰਮਾਂ ਦੀਆਂ ਕੋਈ ਵੀ ਜਿਹੜਾ ਦੋਸ਼ੀ ਹੈ ਤਾਂ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਜਾਂ ਫਿਰ ਬੇਅਦਬੀ ਕਰਦਾ ਤਾਂ ਉਸ ਨੂੰ ਉਸ ਕਾਨੂੰਨ ਦੇ ਮੁਤਾਬਕ ਜਿਹੜੀ ਸਜ਼ਾ ਉਹ ਹੋਣੀ ਚਾਹੀਦੀ ਹੈ। ਕੋਈ ਸਖਤ ਅਜਿਹਾ ਕਾਨੂੰਨ ਬਣਾਇਆ ਜਾਵੇ ਤਾਂ ਜੋ ਕਿ ਕਿਸੇ ਤਰ੍ਹਾਂ ਦੀ ਵੀ ਜਿਹੜੀ ਇਹੋ ਜਿਹੀ ਕੋਸ਼ਿਸ਼ ਕੋਈ ਨਾ ਕਰ ਸਕੇ, ਉਸ ਕਾਨੂੰਨ ਦੇ ਜ਼ਰੀਏ ਉਸ ਨੂੰ ਸਜ਼ਾ ਜਿਹੜੀ ਆ ਉਹ ਦਿੱਤੀ ਜਾ ਸਕੇ। ਸੋ ਬੇਸ਼ੱਕ ਮੌਜੂਦਾ ਸਰਕਾਰ ਨੂੰ ਕਈ ਵਾਰ ਜਿਹੜਾ ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਧਾਰਮਿਕ ਆਗੂ ਸਾਹਿਬਾਨ ਜਿਹੜੇ ਨੇ ਉਹ ਮਿਲ ਚੁੱਕੇ ਨੇ। ਵਿਧਾਨ ਸਭਾ ਦੇ ਵਿੱਚ ਵੀ ਜਿਹੜਾ ਮੁੱਦਾ ਇਹ ਉੱਠ ਚੁੱਕਿਆ, ਤਾਂ ਵਿਧਾਨ ਸਭਾ ਦੇ ਵਿੱਚ ਵੀ ਇਹ ਕਿਹਾ ਗਿਆ ਸੀ ਕਿ ਬਾਕੀ ਸਭ ਧਰਮਾਂ ਦੀਆਂ ਜਿਹੜੀਆਂ ਆਗੂ ਸਾਹਿਬਾਨ ਨੇ ਉਹ ਆਪਣੀ ਆਪਣੀ ਰਾਏ ਦੇਣਗੇ, ਤਾਂ ਉਸ ਤੋਂ ਬਾਅਦ ਜਿਹੜਾ ਕਾਨੂੰਨ ਤੇ ਜਿਹੜੀ ਆ ਉਹ ਕਿਤੇ ਨਾ ਕਿਤੇ ਪੈਰਵਾਈ ਦੇ ਜ਼ਰੀਏ ਜਿਹੜਾ ਕਾਨੂੰਨ ਆ ਉਹ ਬਣਨਾ ਤੈਅ ਹੋ ਸਕਦਾ ਹੈ। ਸੋ ਇਸ ਪੂਰੇ ਸੰਦਰਭ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਸਭ ਧਰਮਾਂ ਦੇ ਆਗੂ ਸਾਹਿਬਾਨਾਂ ਨੂੰ ਬੁਲਾਇਆ ਗਿਆ, ਤਾਂ ਉਸ ਦੇ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਤਾਂ ਉਸ ਤੋਂ ਬਾਅਦ ਇੱਕ ਕਮੇਟੀ ਜਿਹੜੀ ਆ ਉਹ ਗਠਿਤ ਕਰ ਦਿੱਤੀ ਗਈ। ਤਾਂ ਕਮੇਟੀ ਜਿਹੜੀ ਆ ਬਿਲਕੁਲ ਰਾਏ ਲਏਗੀ, ਸਾਰੇ ਧਰਮਾਂ ਦੇ ਆਗੂ ਸਾਹਿਬਾਨਾਂ ਨੂੰ ਪੁੱਛਿਆ ਜਾਵੇਗਾ, ਆਮ ਪਬਲਿਕ ਨੂੰ ਪੁੱਛਿਆ ਜਾਵੇਗਾ, ਤਾਂ ਇਸ ਦੇ ਵਿੱਚ ਅਜਿਹਾ ਕੀ ਹੋਣਾ ਚਾਹੀਦਾ, ਕਿਹਾ ਕਿਹਾ ਜਿਹੜੀ ਆ ਇਸ ਕਾਨੂੰਨ ਦੇ ਵਿੱਚ ਸਜ਼ਾ ਹੋਣੀ ਚਾਹੀਦੀ ਆ, ਆਪਣੀ ਰਾਏ ਜਿਹੜੀ ਆ ਉਹ ਦਰਜ ਕਰਵਾ ਸਕਦੇ ਨੇ। ਪਰ ਫਿਰ ਵੀ ਉਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਉਹ ਠੰਡੇ ਬਸਤੇ ਦੇ ਵਿੱਚ ਮਾਮਲਾ ਜਿਹੜਾ ਉਹ ਪਾ ਦਿੱਤਾ ਗਿਆ। ਤਾਂ ਇੱਕ ਸਾਲ ਦੇ ਕਰੀਬ ਜਿਹੜੇ ਨੇ ਸਮਾਣਾ ਟਾਵਰ ਦੇ ਉੱਪਰ ਚੜ੍ਹੇ ਭਾਈ ਗੁਰਜੀਤ ਸਿੰਘ ਖਾਲਸਾ, ਤਾਂ ਉਹ ਪਿਛਲੇ ਲੰਬੇ ਸਮੇਂ ਤੋਂ ਹੀ ਮੰਗ ਕਰ ਰਹੇ ਨੇ ਕਿ ਆਖਰਕਾਰ ਸਰਕਾਰ ਕਾਨੂੰਨ ਜਿਹੜੀ ਆ ਉਹ ਕਿਉਂ ਨਹੀਂ ਬਣਾ ਰਹੀ। ਬੇਸ਼ੱਕ ਪਿਛਲੀ ਸਰਕਾਰ ਦੇ ਦੌਰਾਨ ਵੀ ਜਿਹੜਾ ਇਹ ਗੱਲ ਕਹੀ ਗਈ ਸੀ ਕਿ ਸਖਤ ਜਿਹੜਾ ਕਾਨੂੰਨ ਆ ਉਹ ਬਣਾਇਆ ਜਾਵੇਗਾ, ਪਰ ਇਸ ਵਾਰ ਪੰਜਾਬ ਦੇ ਮੁੱਖ ਮੰਤਰੀ ਵੀ ਇਹ ਗੱਲ ਦਾ ਦਾਅਵਾ ਕਰ ਰਹੇ ਨੇ ਕਿ ਕਾਨੂੰਨ ਜਲਦ ਅਸੀਂ ਬਣਾਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣੀ ਜਿਹੜੀ ਹੈ ਤੈਅ ਹੋਈ ਸੀ ਤਾਂ ਉਹਨਾਂ ਨੇ ਇੱਕੋ ਹੀ ਦਾਅਵਾ ਤੇ ਵਾਅਦਾ ਕੀਤਾ ਸੀ ਕਿ ਜੇਕਰ ਕੋਈ ਕਿਸੇ ਵੀ ਧਰਮ ਦੀ ਬੇਅਦਬੀ ਕਰੇਗਾ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਤੇ ਨਾਲ ਹੀ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਲਗਾਤਾਰ ਪਿਛਲੇ ਸਮੇਂ ਦੇ ਦੌਰਾਨ ਜੋ ਬੇਅਦਬੀਆਂ ਹੋਈਆਂ ਤਾਂ ਉਸ ਨੂੰ ਲੈ ਕੇ ਜਿਹੜਾ ਸਖਤ ਜਿਹੜਾ ਆਪਾਂ ਕਹਿ ਸਕਦੇ ਹਾਂ ਸਜ਼ਾਵਾਂ ਜਿਹੜੀਆਂ ਨੇ ਜਿਨ੍ਹਾਂ ਵੱਲੋਂ ਕੀਤੀਆਂ ਗਈਆਂ ਨੇ ਉਹਨਾਂ ਨੂੰ ਮਿਲਣਗੀਆਂ। ਪਰ ਸਰਕਾਰ ਤਾਂ ਤਕਰੀਬਨ ਇੱਕ ਸਾਲ ਦਾ ਸਮਾਂ ਬਚ ਚੁੱਕਿਆ, ਅਜੇ ਵੀ ਜਿਹੜਾ ਉਹ ਦੋਸ਼ੀ ਜਿਹੜੇ ਨੇ ਗ੍ਰਿਫਤ ਤੋਂ ਬਾਹਰ ਨੇ, ਸਖਤ ਸਜ਼ਾਵਾਂ ਜਿਹੜੀਆਂ ਉਹਨਾਂ ਨੂੰ ਨਹੀਂ ਹੋਈਆਂ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਸਾਰੇ ਧਰਮਾਂ ਦੇ ਆਗੂ ਸਾਹਿਬਾਨ ਬਾਰਾਂ ਤਰੀਕ ਨੂੰ, ਯਾਨੀ ਕਿ ਦੋ ਦਿਨ ਬਾਅਦ ਬਾਰਾਂ ਤਰੀਕ ਨੂੰ ਸਮਾਣਾ ਵਿਖੇ ਵੱਡੇ ਪੱਧਰ ਤੇ, ਜਿੱਥੇ ਭਾਈ ਗੁਰਜੀਤ ਸਿੰਘ ਖਾਲਸਾ ਉਹ ਟਾਵਰ ਦੇ ਉੱਪਰ ਚੜ੍ਹੇ ਹੋਏ ਨੇ, ਇੱਕ ਸਾਲ ਦਾ ਸਮਾਂ ਦੇ ਕਰੀਬ ਹੋ ਚੁੱਕਿਆ, ਤਾਂ ਉਸ ਜਗ੍ਹਾ ਤੇ ਸਾਰੇ ਧਰਮਾਂ ਦੇ ਆਗੂ ਸਾਹਿਬਾਨ, ਸੰਤ ਮਹਾਂਪੁਰਸ਼ ਤੇ ਕੁਝ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ, ਤਾਂ ਉੱਥੇ ਇੱਕ ਵੱਡਾ ਜਿਹੜਾ ਇਕੱਠ ਆ ਉਹ ਸੱਦਿਆ ਗਿਆ ਹੈ। ਉਸ ਇਕੱਠ ਦੇ ਵਿੱਚ ਇਹੀ ਚਰਚਾ ਹੋਵੇਗੀ ਕਿ ਆਖਰਕਾਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਨੂੰ ਵੀ ਜਗਾਉਣ ਦੀ ਜਿਹੜੀ ਕੋਸ਼ਿਸ਼ ਆ ਜ਼ਰੂਰ ਕੀਤੀ ਜਾਵੇ, ਤਾਂ ਜੋ ਕਿ ਸਖਤ ਜਿਹੜਾ ਕਾਨੂੰਨ ਆ ਉਹ ਸਰਕਾਰ ਜਿਹੜੀ ਆ ਉਹ ਬਣਾ ਸਕੇ। ਤਾਂ ਬੀਤੇ ਦਿਨੀ ਇਸ ਸਾਰੇ ਮਸਲੇ ਨੂੰ ਲੈ ਕੇ ਵੱਖ-ਵੱਖ ਧਾਰਮਿਕ ਜਿਹੜੇ ਆਗੂ ਸਾਹਿਬਾਨ ਨੇ ਤਾਂ ਉਹ ਇੱਕ ਮੀਟਿੰਗ ਕਰ ਰਹੇ ਨੇ, ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਤੁਸੀਂ ਬਾਰਾਂ ਤਰੀਕ ਨੂੰ ਸਮਾਣਾ ਟਾਵਰ ਮੋਰਚੇ ਤੇ ਪਹੁੰਚੋ, ਤਾਂ ਜੋ ਕਿ ਸਰਕਾਰ ਨੂੰ ਮਜਬੂਰਨ ਇਹ ਕਾਨੂੰਨ ਜਿਹੜਾ ਬਣਾਉਣਾ ਪੈ ਸਕੇ। ਤਾਂ ਬੀਤੀ ਜਿਹੜੀ ਰਾਤ ਆ ਉਹ ਇਹ ਮੀਟਿੰਗ ਜਿਹੜੀ ਆ ਉਹ ਪਟਿਆਲਾ ਦੇ ਵਿੱਚ ਵੱਡੇ ਪੱਧਰ ਤੇ ਹੋਈ। ਬਾਬਾ ਮਨਮੋਹਨ ਸਿੰਘ ਬਾਰਨ ਵਾਲੇ ਜੋ ਕਿ ਉਹਨਾਂ ਦਾ ਸਥਾਨ ਹੈ, ਉਸ ਸਥਾਨ ਤੇ ਮੀਟਿੰਗ ਹੋਈ, ਯਾਨੀ ਕਿ ਵਿਚਾਰ ਚਰਚਾ ਹੋਈ, ਸੰਤ ਮਹਾਂਪੁਰਸ਼ ਪਹੁੰਚੇ, ਤਾਂ ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਤੇ ਨਾਲ ਹੀ ਇਹ ਗੱਲ ਵੀ ਕਹੀ ਹੈ ਕਿ ਸਾਰੇ ਧਰਮਾਂ ਦੇ ਆਗੂ ਸਾਹਿਬਾਨ ਜਿਹੜੇ ਨੇ ਬਾਰਾਂ ਤਰੀਕ ਨੂੰ ਪਹੁੰਚਣ, ਤਾਂ ਉੱਥੇ ਇੱਕ ਵੱਡਾ ਜਿਹੜਾ ਇਕੱਠ ਆ ਉਹ ਕੀਤਾ ਜਾਵੇ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸ ਦਈਏ ਕਿ ਜਿਹੜਾ ਸੱਦਾ ਪੱਤਰ ਆ ਉਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝਿੰਡਾ ਨੂੰ ਵੀ ਦਿੱਤਾ ਗਿਆ, ਤਾਂ ਉਹਨਾਂ ਨੇ ਇਸ ਬਾਰੇ ਵੀ ਜਿਹੜਾ ਜ਼ਿਕਰ ਕੀਤਾ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਸੁਣਾ ਦਈਏ ਕਿ ਜਿਹੜਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਜਗਦੀਸ਼ ਸਿੰਘ ਝਿੰਡਾ, ਤਾਂ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਗਿਆ, ਤਾਂ ਉਹਨਾਂ ਨੇ ਹਰਿਆਣਾ ਦੇ ਲੋਕਾਂ ਨੂੰ, ਨਿਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਸੀਂ ਬਾਰਾਂ ਤਰੀਕ ਨੂੰ ਇਸ ਮੋਰਚੇ ਦੇ ਵਿੱਚ ਪਹੁੰਚੋ, ਤਾਂ ਜੋ ਕਿ ਸਰਕਾਰਾਂ ਜਿਹੜੀਆਂ ਨੇ ਆਪਣੇ ਪੱਧਰ ਤੇ ਜਿਹੜਾ ਇਸ ਇਕੱਠ ਨੂੰ ਦੇਖ ਕੇ ਕਾਨੂੰਨ ਬਣਾਉਣ ਦੇ ਵਿੱਚ ਸਹਾਈ ਹੋ ਸਕਣ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਉਹਨਾਂ ਦੀ ਜਿਹੜੀ ਆ ਉਹ ਜੋ ਮੀਡੀਆ ਦੇ ਨਾਲ ਜਿਹੜੀ ਸੋਸ਼ਲ ਮੀਡੀਆ ਤੇ ਉਹਨਾਂ ਨੇ ਬਾਈਟ ਦਿੱਤੀ ਹੈ ਜਾਂ ਇੰਟਰਵਿਊ ਦਿੱਤੀ ਹੈ, ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮ ਦੇ ਦਰਦੀ ਸਰਦਾਰ ਦਲੀਪ ਸਿੰਘ ਜੀ ਬਿੱਕਰ ਹੋਰੀ ਇੱਥੇ ਪਹੁੰਚੇ ਨੇ। ਉਹਨਾਂ ਇੱਕ ਜਿਹੜਾ ਮਿਸ਼ਨ ਭਾਈ ਮਨੀ ਸਿੰਘ ਵਾਲਾ ਚਲਾਇਆ ਹੋਇਆ ਹੈ, ਉਹ ਵਧਾਈ ਦੇ ਪਾਤਰ ਨੇ, ਕੌਮ ਦੀ ਸੇਵਾ ਕਰ ਰਹੇ ਨੇ। ਉਹਦੇ ਨਾਲ ਨਾਲ ਜੋ ਭਾਈ ਸਾਹਿਬ ਸਾਡੇ ਗੁਰਜੀਤ ਸਿੰਘ ਜੀ ਬਾਰਾਂ ਤਰੀਕ ਦੇ ਪਿਛਲੇ ਸਾਲ ਦੀ ਬਾਰਾਂ ਤਰੀਕ ਤੋਂ ਉਹ ਚਾਰ ਸੌ ਫੁੱਟ ਉਚਾਈ ਦੇ ਉੱਤੇ ਟਾਵਰ ਤੇ ਇਸ ਮਕਸਦ ਨੂੰ ਲੈ ਕੇ ਬੈਠੇ ਨੇ ਕਿ ਬੇਅਦਬੀਆਂ ਬਾਰੇ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਹੈ, ਕਿਉਂਕਿ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਨੂੰ ਦੇਹਧਾਰੀ ਗੁਰੂ ਮੰਨਿਆ ਹੈ ਤੇ ਜੇ ਕਿਸੇ ਬਾਪ ਨੂੰ ਕੋਈ ਵੀ ਇਹੋ ਜਿਹਾ ਹਾਦਸਾ ਹੁੰਦਾ ਹੈ ਤੇ ਸਾਡਾ ਮਾਈ ਬਾਪ, ਸਾਡਾ ਗੁਰੂ ਜੋ ਦੇਹਧਾਰੀ ਗੁਰੂ ਗ੍ਰੰਥ ਸਾਹਿਬ ਹੈ, ਤੇ ਜੇ ਉਹਦੇ ਨਾਲ ਵੱਧ ਘੱਟ ਹੁੰਦੀ ਹੈ ਤੇ ਉਹਨੂੰ ਵੀ ਉਹੀ ਸਜ਼ਾ ਮਿਲਣੀ ਚਾਹੀਦੀ ਹੈ ਜੋ ਇੱਕ ਇਨਸਾਨ ਨੂੰ ਮਿਲਦੀ ਹੈ। ਇਸ ਕਰਕੇ ਆਓ, ਆਪਣੇ ਪਿਤਾ ਜਿਹਨੂੰ ਆਪਾਂ ਗੁਰੂ ਮੰਨਦੇ ਹਾਂ, ਦੇਹਧਾਰੀ ਗੁਰੂ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਲੜ ਲਾ ਕੇ ਗਏ, ਉਹਨਾਂ ਦੀ ਬੇਅਦਬੀ ਬਾਰੇ ਜੇ ਉਹ ਇੱਕ ਸਾਡੇ ਵੀਰ ਨੇ ਏਡੀ ਵੱਡੀ ਕੁਰਬਾਨੀ ਇੱਕ ਸਾਲ ਤੋਂ, ਜਿਹਨੇ ਅੱਠ ਮਹੀਨੇ ਕੋਈ ਲੰਗਰ ਪਾਣੀ ਨਹੀਂ ਛਕਿਆ, ਏਡੀ ਵੱਡੀ ਕੁਰਬਾਨੀ ਤੇ ਪਰਮਾਤਮਾ ਨੇ ਆਪ ਉਹਦੇ ਸਿਰ ਤੇ ਹੱਥ ਰੱਖ ਕੇ ਉਹਦੇ ਕੋਲ ਸੇਵਾ ਲਈ ਹੈ, ਤੇ ਸਾਡਾ ਫਰਜ਼ ਬਣਦਾ ਹੈ ਬਾਰਾਂ ਤਰੀਕ ਨੂੰ ਉਹਨਾਂ ਦਾ ਪੂਰਾ ਬਾਰਾਂ ਮਹੀਨੇ ਪੂਰੇ ਹੋ ਜਾਣੇ ਨੇ, ਇੱਕ ਸਾਲ ਪੂਰਾ ਹੋ ਜਾਣਾ ਹੈ। ਆਓ ਸਾਰੇ ਜਣੇ ਬਾਰਾਂ ਤਰੀਕ ਨੂੰ ਉੱਥੇ ਪੁੱਜ ਕੇ ਅਤੇ ਉੱਥੇ ਵਿਚਾਰ ਵਟਾਂਦਰਾ ਕਰਕੇ ਸੰਗਤਾਂ ਕੀ ਫੈਸਲਾ ਕਰਨਗੀਆਂ, ਜੋ ਸੰਗਤਾਂ ਫੈਸਲਾ ਕਰਨਗੀਆਂ ਉਹ ਤੁਹਾਡੀਆਂ ਸੰਗਤਾਂ ਦੇ ਫੈਸਲੇ ਨੂੰ ਫੁੱਲ ਚੜਾਉਣਗੇ।
ਸੋ ਬਿਲਕੁਲ ਜਿਸ ਤਰ੍ਹਾਂ ਜ਼ਿਕਰ ਕਰ ਚੁੱਕਾ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਨੇ ਉਹਨਾਂ ਨੇ ਵੀ ਜਿਹੜਾ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਬਾਰਾਂ ਤਰੀਕ ਨੂੰ ਵੱਡਾ ਇਕੱਠ ਜਿਹੜਾ ਹੋਣ ਜਾ ਰਿਹਾ, ਤਾਂ ਉਹਦੇ ਵਿੱਚ ਮੈਂ ਵੀ ਖੁਦ ਜਿਹੜਾ ਪ੍ਰਧਾਨ ਹੋਣ ਦੇ ਨਾਤੇ ਸ਼ਮੂਲੀਅਤ ਕਰਾਂਗੇ ਤੇ ਨਾਲ ਹੀ ਹਰਿਆਣਾ ਦੀ ਸੰਗਤਾਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ, ਕਿਉਂਕਿ ਹਰ ਇੱਕ ਦਾ ਜਿਹੜਾ ਫਰਜ਼ ਆ ਉਹ ਬਣਦਾ, ਕਿਉਂਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਹੋਰ ਅਦਰ ਸਟੇਟਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਲਗਾਤਾਰ ਵੱਧ ਰਹੀਆਂ ਨੇ। ਕਿਉਂਕਿ ਆਪਾਂ ਬੀਤੇ ਦਿਨੀ ਜੇਕਰ ਗੱਲ ਕੀਤੀ ਜਾਵੇ ਤਾਂ ਜੰਮੂ ਜੰਮੂ ਕਸ਼ਮੀਰ ਦੇ ਵਿੱਚ ਇੱਕ ਪਿੰਡ ਯਾਨੀ ਕਿ ਕੋਲਪੁਰ ਪਿੰਡ ਹੈ, ਤਾਂ ਉੱਥੇ ਵੀ ਜਿਹੜੀ ਹੈ ਕਿਤੇ ਨਾ ਕਿਤੇ ਜਿਹੜੀ ਬੇਅਦਬੀ ਆ ਉਹ ਕੀਤੀ ਗਈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਜਿਹੜਾ ਉਹ ਅਗਨ ਭੇਟ ਕੀਤਾ ਗਿਆ। ਤਾਂ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਸਗੋਂ ਪੰਜਾਬ 'ਚ ਨਹੀਂ, ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਹੋ ਰਹੀਆਂ ਨੇ, ਤਾਂ ਜਿਸ ਨੂੰ ਲੈ ਕੇ ਖੁਦ ਜਿਹੜੇ ਨੇ ਆਪਾਂ ਕਹਿ ਸਕਦੇ ਹਾਂ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਤਾਂ ਉੱਥੇ ਪਹੁੰਚੇ, ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਸੰਗਤਾਂ ਨੂੰ ਉੱਥੇ ਬਿਠਾਇਆ ਤੇ ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਤਿੰਨ ਬੰਦੇ ਇਹਦੇ 'ਚ ਸ਼ਾਮਲ ਆ, ਦੋ ਮੋਨੇ, ਇੱਕ ਬੰਦਾ ਤੁਸੀਂ ਅਰੈਸਟ ਕੀਤਾ। ਉਹ ਜਿਹੜੇ ਦੋ ਬੰਦੇ ਆ ਉਹਨਾਂ ਨੂੰ ਫੜੋ, ਨਾਮ ਨਸ਼ਰ ਕਰੋ ਚੌਵੀ ਘੰਟਿਆਂ 'ਚ। ਇਹਦੇ ਤੋਂ ਮੰਦਭਾਗੀ ਗੱਲ ਸਾਡੇ ਲਈ ਹੋ ਹੀ ਨਹੀਂ ਸਕਦੀ ਕੋਈ ਇਸ ਤਰੀਕੇ ਨਾਲ ਸਾਡੇ ਮਹਾਰਾਜ ਦੀ ਬੇਅਦਬੀ ਕਰ ਜੇ। ਦੂਜੀ ਗੱਲ, ਆ ਪਾਪੀ ਦਾ ਲਾਗੇ ਘਰ ਆ, ਉਹ ਸੰਗਤਾਂ ਨੇ ਮਿੱਟੀ ਕੀਤਾ। ਸਾਡੇ ਕਿਸੇ ਵੀ ਨੌਜਵਾਨ ਤੇ ਪਰਚਾ, ਐਫ ਆਈ ਆਰ, ਕਾਰਵਾਈ ਨਹੀਂ ਹੋਣੀ ਚਾਹੀਦੀ।
ਬੋਲੇ ਸੋ ਨਿਹਾਲ।
ਕਦੀ ਵੀ ਉਹਦੇ ਘਰ ਛੇ ਰਹੂਗਾ ਉਹਦਾ ਘਰ। ਕੋਈ ਇਲਾਕੇ ਦਾ ਬੰਦਾ, ਕੋਈ ਹੋਰ ਬੰਦਾ ਇਸ ਘਰ ਦੇ ਵਿੱਚ ਅਸੀਂ ਨਹੀਂ ਵਸਣ ਦੇਣਾ, ਇਹ ਇਦਾਂ ਹੀ ਰਹੂਗਾ। ਮੈਨੂੰ ਪਤਾ ਉੱਥੇ ਸਾਡੇ ਰੋਪੜ ਦੇ ਲਾਗੇ ਪਨਿਹਾਰੇ ਵਾਲੇ ਸਾਧ ਦੇ ਚੇਲਿਆਂ ਨੇ ਬੇਅਦਬੀ ਕੀਤੀ, ਉਹਦਾ ਘਰ ਅੱਜ ਵੀ ਥੇ ਬਣਿਆ। ਇਹ ਥੇ ਹੀ ਰਹੂਗਾ, ਤੁਸੀਂ ਤੈਅ ਕਰਾਉਣਾ। ਪਰ ਸਾਡੇ ਕਿਸੇ ਵੀ ਨੌਜਵਾਨ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਤੁਸੀਂ ਦੋਸ਼ੀ ਫੜੋ, ਤੁਸੀਂ ਆਪਣੇ ਕਾਨੂੰਨ ਦੇ ਮੁਤਾਬਕ ਜਿਹੜੀ ਵੀ ਸਖਤ ਤੋਂ ਸਖਤ ਕਾਰਵਾਈ ਕਰਨੀ ਆ ਕਰੋ, ਪਰ ਚੌਵੀ ਘੰਟਿਆਂ ਦੇ ਜਿਹੜੇ ਦੋ ਬੰਦੇ ਉਹ ਲੱਭ ਕੇ ਲਿਆਓ, ਕਿਉਂਕਿ ਵੇਖੋ ਸੰਗਤ ਕਿੰਨੀ ਆ ਤੇ ਪੂਰੇ ਪੰਥ ਦਾ ਪ੍ਰੈਸ਼ਰ ਆ। ਪਿਛਲੇ ਲੰਮੇ ਸਮੇਂ ਤੋਂ ਇਹੋ ਜਿਹੀ ਮੰਦਭਾਗੀ ਘਟਨਾ ਜਿੱਦਾਂ ਇੱਥੇ ਵਾਪਰੀ ਕਿਤੇ ਨਹੀਂ ਵਾਪਰੀ। ਪ੍ਰਬੰਧਕ ਸਾਰੇ ਸਸਪੈਂਡ ਆ, ਕੋਈ ਪ੍ਰਬੰਧਕ ਗੁਰਦੁਆਰੇ ਦਾ ਕਦੀ ਤਾਂ ਉਮਰ ਮੈਂਬਰ ਨਹੀਂ ਬਣ ਸਕਦਾ, ਨਾ ਇਹਨਾਂ ਦੇ ਪਰਿਵਾਰ ਚੋਂ ਕੋਈ ਬਣ ਸਕਦਾ। ਪ੍ਰਬੰਧਕ ਕਮੇਟੀ ਇਲਾਕੇ ਦੀ ਸੰਗਤ ਆਪ ਤੈਅ ਕਰੇ, ਇਕੱਤੀ ਮੈਂਬਰੀ ਬਣਾਓ ਤੇ ਹਰ ਪ੍ਰਬੰਧਕ ਚੋਂ ਇੱਕ ਬੰਦਾ ਰਾਤ ਨੂੰ ਮਹੀਨੇ ਬਾਅਦ ਉਹਦੀ ਡਿਊਟੀ ਹੋਣੀ, ਰਾਤ ਨੂੰ ਇੱਥੇ ਪਹਿਰੇਦਾਰੀ ਨਾਲ ਕਰੂਗਾ, ਦੋ ਬੰਦੇ ਹੋਰ ਰੱਖੋ। ਜੇ ਕੋਈ ਆਉਂਦਾ ਵਾ ਇੱਥੇ ਗਲਤ ਕੰਮ ਕਰਨ, ਉਹਨੂੰ ਨਾਲ ਦੀ ਨਾਲ ਹੀ ਜੋ ਕਰਨਾ ਚਾਹੀਦਾ ਕਰੋ, ਪਰ ਆਪਾਂ ਬਾਅਦ ਵਿੱਚ ਨਾ ਰੋਈਏ। ਪਹਿਰੇਦਾਰੀ ਆਪਾਂ ਲਾਜ਼ਮੀ ਕਰੀਏ। ਅਸੀਂ ਕੀ ਦੋਸ਼ ਦਈਏ? ਆਹ ਕੱਚ ਦੇ ਸ਼ੀਸ਼ੇ ਲਾਏ ਹੋਏ ਇਹਨਾਂ ਨੇ, ਜਿੱਦਾਂ ਕੋਈ ਮਰਜ਼ੀ ਅੰਦਰ ਵੜ ਜੇ। ਤੋ ਅਫਸਰ ਵੀ ਇੱਥੇ ਆਏ ਆ ਸ਼ਿਵ ਕੁਮਾਰ। ਇੱਕ ਤੇ ਸਾਡੇ ਕਿਸੇ ਨੌਜਵਾਨ ਤੇ ਜੇ ਕੋਈ ਪਰਚਾ, ਜੇ ਕੋਈ ਕਾਰਵਾਈ ਹੋਈ ਤੇ ਆਪਾਂ ਫੇਰ ਇੱਥੇ ਆਵਾਂਗੇ ਤੇ ਪੰਥ ਮੋਰਚਾ ਲਾਊਗਾ।
ਸੋ ਬਿਲਕੁਲ ਉਹਨਾਂ ਨੇ ਖਾਸ ਤੌਰ ਤੇ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਹੈ, ਕਿਉਂਕਿ ਤੁਸੀਂ ਸੁਣਿਆ ਹੈ ਕਿ ਉਹਨਾਂ ਨੇ ਖਾਸ ਪਹਿਲਾਂ ਤਾਂ ਇਹ ਜ਼ਿਕਰ ਕੀਤਾ ਹੈ ਵੀ ਜੇਕਰ ਪੰਜਾਬ ਦੇ ਵਿੱਚ ਜਾਂ ਫਿਰ ਅਦਰ ਸਟੇਟਾਂ ਦੇ ਵਿੱਚ ਗੁਰੂ ਘਰ ਬਣ ਚੁੱਕੇ ਨੇ, ਬੇਸ਼ੱਕ ਵੱਡੇ ਵੱਡੇ ਪੱਥਰ ਲੱਗ ਚੁੱਕੇ ਨੇ, ਵੱਡੀਆਂ ਵੱਡੀਆਂ ਇਮਾਰਤਾਂ ਦੇ ਨਾਲ ਜਿਹੜਾ ਗੁਰੂ ਘਰ ਜਿਹੜੇ ਨੇ ਸਜਾ ਦਿੱਤੇ ਗਏ ਨੇ, ਪਰ ਉੱਥੇ ਸੇਵਾਦਾਰਾਂ ਦੀ ਜਿਹੜੀ ਕਮੀ ਆ ਉਹ ਕਿਤੇ ਨਾ ਕਿਤੇ ਦੇਖਣ ਨੂੰ ਮਿਲਦੀ ਆ। ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਸੇਵਾਦਾਰ ਵੀ ਜਿਹੜੇ ਜ਼ਰੂਰ ਨੇ ਉਹ ਚੌਵੀ ਘੰਟੇ ਪਹਿਰੇਦਾਰੀ ਤੇ ਹੋਣੇ ਚਾਹੀਦੇ ਨੇ, ਕਿਉਂਕਿ ਜੇਕਰ ਤੁਸੀਂ ਸੇਵਾਦਾਰ ਨਹੀਂ ਰੱਖੋਗੇ ਤਾਂ ਇੰਨੀ ਇਮਾਰਤ ਬਣਾਉਣ ਦਾ ਜਿਹੜਾ ਤੁਹਾਡਾ ਕੋਈ ਫਾਇਦਾ ਨਹੀਂ। ਇਹ ਜ਼ਿਕਰ ਜਿਹੜਾ ਉਹਨਾਂ ਨੇ ਕੀਤਾ। ਤੇ ਇਸ ਦੇ ਨਾਲ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕੇਂਦਰ ਸਰਕਾਰ ਕਾਨੂੰਨ ਦੇ ਵਿੱਚ ਜਲਦ ਜਿਹੜਾ ਕੋਈ ਨਾ ਕੋਈ ਸੋਧ ਕਰੇ। ਬੇਸ਼ੱਕ ਕਾਨੂੰਨ ਪਹਿਲਾਂ ਹੈਗਾ, ਉਹਦੇ ਵਿੱਚ ਸੋਧ ਕਰਨ ਦੀ ਜ਼ਰੂਰਤ ਹੈ, ਕਾਨੂੰਨ ਦੇ ਵਿੱਚ ਸੋਧ ਕੀਤੀ ਜਾਵੇ ਤਾਂ ਜੋ ਕਿ ਅਜਿਹੀ ਜਿਹੜੀ ਹੈ ਕੋਈ ਵੀ ਧਰਮ ਦੀ ਜਿਹੜੀ ਹੈ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਜਾਂ ਫਿਰ ਉਹ ਕਰਦਾ ਫੜਿਆ ਜਾਂਦਾ ਤਾਂ ਉਸਦੇ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਸਖਤ ਸਜ਼ਾ ਹੋਣੀ ਚਾਹੀਦੀ ਹੈ। ਕੇਂਦਰ ਸਰਕਾਰ ਜਿਹੜਾ ਇਸ ਵੱਲ ਜ਼ਰੂਰ ਧਿਆਨ ਦੇਵੇ। ਇਹ ਉਹਨਾਂ ਨੇ ਇੱਕ ਪ੍ਰੈਸ ਨੋਟ ਦੇ ਜ਼ਰੀਏ ਜਿਹੜਾ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕੇਂਦਰ ਸਰਕਾਰ ਨੂੰ ਵੀ ਜਿਹੜੀ ਹੈ ਉਹ ਅਪੀਲ ਕੀਤੀ ਹੈ। ਸੋ ਹੁਣ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਪਟਿਆਲਾ ਦੀ ਗੱਲ ਕੀਤੀ ਜਾਵੇ, ਤਾਂ ਬੀਤੇ ਦਿਨ ਜਿਹੜਾ ਬਾਬਾ ਮਨਮੋਹਨ ਸਿੰਘ ਬਾਰਨ ਵਾਲੇ ਤਾਂ ਉਹਨਾਂ ਦੇ ਸਥਾਨ ਤੇ ਜਿਹੜੀ ਹੈ ਇਕੱਤਰਤਾ ਹੋਈ, ਜਿਹਦੇ ਵਿੱਚ ਸੰਤ ਮਹਾਂਪੁਰਸ਼, ਸੰਗਤਾਂ ਉੱਥੇ ਪਹੁੰਚੀਆਂ। ਤਾਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਇਕੱਠ ਦੇ ਵਿੱਚ ਸਾਰੇ ਕਿ ਬਾਰਾਂ ਤਰੀਕ ਨੂੰ ਪੰਜਾਬ ਦੇ ਨਾਲ ਲੱਗਦੇ ਪਟਿਆਲਾ, ਪਟਿਆਲਾ ਦੇ ਨਾਲ ਲੱਗਦੇ ਸਮਾਣਾ ਹਲਕੇ ਦੇ ਵਿੱਚ ਜਿਹੜੇ ਉਹ ਸੰਗਤਾਂ ਜਿਹੜੀਆਂ ਨੇ ਉੱਥੇ ਪਹੁੰਚਣ। ਜੋ ਗੁਰਜੀਤ ਸਿੰਘ ਖਾਲਸਾ ਇਹ ਚੀਜ਼ ਦੀ ਮੰਗ ਕਰ ਰਹੇ ਨੇ ਕਿ ਕਾਨੂੰਨ ਜਲਦੀ ਤੋਂ ਜਲਦੀ ਬਣੇ, ਤਾਂ ਜੋ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਉਹ ਹਰਕਤ ਹੈ ਉਹ ਆਮ ਲੋਕ ਜਿਹੜੇ ਜਿਹੜੇ ਦੋਸ਼ੀ ਨੇ ਉਹ ਨਾ ਕਰ ਸਕਣ। ਤਾਂ ਸਭ ਤੋਂ ਪਹਿਲਾਂ ਜਦੋਂ ਬੀਤੀ ਰਾਤ ਉੱਥੇ ਇਕੱਤਰਤਾ ਹੋਈ, ਵਿਚਾਰ ਵਟਾਂਦਰਾ ਹੋਇਆ, ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਸਾਰੀ ਸੰਗਤਾਂ ਨੂੰ ਸੱਦਾ ਦਿੱਤਾ ਜਾਵੇ, ਆਪਣੇ ਆਪਣੇ ਏਰੀਆ ਦੇ ਵਿੱਚ ਸੰਗਤਾਂ ਬੁਲਾਈਆਂ ਜਾਣ। ਤਾਂ ਉਹਦੇ ਵਿੱਚ ਗੋਲਡਨ ਹੱਟ ਜਿਹੜੇ ਕਿ ਬੜੇ ਮਸ਼ਹੂਰ ਨੇ, ਸਮਾਜ ਸੇਵੀ ਨੇ, ਤਾਂ ਆਪਣੇ ਰਾਣਾ ਸਿੰਘ ਜੀ ਜੋ ਕਿ ਆਪਣੇ ਪੱਧਰ ਤੇ ਸਮਾਜ ਦੇ ਕੰਮ ਵੀ ਕਰ ਰਹੇ ਨੇ। ਪਿੱਛੇ ਹੜ੍ਹ ਦੇ ਦੌਰਾਨ ਜਿਹੜਾ ਦੇਖਿਆ ਤੁਸੀਂ, ਉਹਨਾਂ ਨੇ ਟਰੈਕਟਰ ਦਾ ਵੀ ਐਲਾਨ ਕੀਤਾ, ਕਿਸਾਨੀ ਅੰਦੋਲਨ ਦੇ ਵਿੱਚ ਚੰਗਾ ਕੰਮ ਕੀਤਾ, ਉਹ ਵੀ ਉੱਥੇ ਪਹੁੰਚੇ। ਤਾਂ ਬਾਬਾ ਮਨਮੋਹਨ ਸਿੰਘ ਬਾਰਨ ਵਾਲੇ, ਨਾਲ ਹੀ ਗੋਲਡਨ ਹੱਟ ਵਾਲੇ ਰਾਣਾ ਜੀ, ਤਾਂ ਉਹਨਾਂ ਨੇ ਵੀ ਜਿਹੜਾ ਸੰਗਤਾਂ ਨੂੰ ਅਪੀਲ ਕੀਤੀ ਹੈ, ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
सारी साध संगत को हाथ जोड़ के एक ही विनती है, हमारा भाई गुरजीत सिंह जी खालसा जो पिछले एक साल से वो संघर्ष लड़ रहा है जो सभी धर्मों को बचाने के लिए, सभी धर्मों के मान सम्मान के लिए है। तो मैं सारी साध संगत से हाथ जोड़ के विनती करने आए हैं पूरे पटियाला वासियों से और पटियाला एरिया के जितने घनौर, सनौर, राजपुरा, समाना, जितने भी संगत तक ये मैसेज आ रहा है, पूरे पंजाब तक या और भी जितने भाई देश विदेश में भी अगर इस मैसेज को सुन रहे हैं, जो आपके आसपास के लोग हैं या गांव के लोग हैं, उनको मैसेज ज़रूर दें कि बारह तारीख को गुरजीत सिंह खालसा जी को एक साल हो गया, वो तपस्या कर रहे हैं टावर के ऊपर चार सौ फुट ऊंचाई पे। तो सरकारों को ना कुछ दिखाई दे रहा है ना सुनाई दे रहा है। तो ये मैसेज ज़्यादा से ज़्यादा वहाँ संगत इकट्ठी होकर सरकारों को हमने बताना है कि गुरजीत सिंह खालसा जी अकेले नहीं है, गुरजीत सिंह खालसा के साथ पूरा समाज, पूरा सनातन धर्म, सिख धर्म, ईसाई धर्म, मुस्लिम धर्म, सभी के सभी धर्म एक है और वो अकेला भाई सभी धर्मों की लड़ाई लड़ रहा है। तो मेरी पूरी साध संगत से हाथ जोड़ के इतनी विनती है कि बारह तारीख को बारह बजे तक हमने समाना पहुंचना है और ज़्यादा से ज़्यादा गिनती में पहुंचना है।
ਬਾਰਾਂ ਤਰੀਕ ਨੂੰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ, ਜਿੱਥੇ ਵੀ ਕੋਈ ਪੰਜਾਬ ਨਹੀਂ, ਹਰਿਆਣਾ, ਹਿਮਾਚਲ, ਜਿੱਥੇ ਵੀ ਕੋਈ ਆਪਣੇ ਆਪ ਨੂੰ ਕੁਝ ਵੀ ਕੋਈ ਧਰਮੀ ਸਮਝਦਾ, ਉਹ ਹਰ ਇੱਕ ਧਰਮ ਵਾਲੇ ਨੂੰ, ਕਿਉਂਕਿ ਸਾਰਿਆਂ ਧਰਮਾਂ ਵਾਸਤੇ ਕਾਨੂੰਨ ਬਣਾਇਆ ਜਾ ਰਿਹਾ ਹੈ, ਉਹ ਸਾਰਿਆਂ ਨੂੰ ਬੇਨਤੀ ਹੈ ਕਿ ਬਾਰਾਂ ਤਰੀਕ ਨੂੰ ਹਰ ਹਾਲਤ ਵਿੱਚ ਪਹੁੰਚੋ। ਬੜੇ ਸ਼ਾਂਤਮਈ ਢੰਗ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਬੜੇ ਪ੍ਰੇਮ ਨਾਲ ਆਪਾਂ ਪ੍ਰਦਰਸ਼ਨ ਕਰਨਾ ਹੈ, ਤਾਂ ਕਿ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ। ਫਿਰ ਇੱਕ ਵਾਰ, ਕਿਉਂਕਿ ਸਵਾਮੀ ਰਜੇਸ਼ਵਰਾਨੰਦ ਜੀ, ਬਾਬਾ ਸੁਖਦੇਵ ਸਿੰਘ ਜੀ, ਰਾਣਾ ਜੀ, ਹੋਰ ਵੀ ਬੜੇ ਗੁਰਮੁਖ ਪਿਆਰੇ ਆਏ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਜੀ ਆਇਆਂ ਨੂੰ ਕਰਦਾ। ਫਿਰ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਜਿੰਨਾ ਵੀ ਹੋ ਸਕੇ ਸਾਰੀਆਂ ਸੰਗਤਾਂ ਪਹੁੰਚਣ, ਇੱਕ ਵਾਰ ਪਤਾ ਲੱਗ ਜਾਵੇ ਕਿ ਜਿਹੜੇ ਧਰਮ ਦੇ ਉੱਤੇ ਕੋਈ ਚੰਗਾ ਸਖਤ ਕਾਨੂੰਨ ਬਣ ਸਕੇ। ਜੋ ਸਰਕਾਰ ਨੇ ਕਮੇਟੀ ਬਣਾਈ ਹੈ, ਕਮੇਟੀ ਬਣਾਉਣ ਦਾ ਤਾਂ ਮਤਲਬ ਹੀ ਕੋਈ ਨਹੀਂ ਰਹਿ ਜਾਂਦਾ। ਜਦੋਂ ਹਰ ਇੱਕ ਬੰਦਾ, ਹਰ ਇੱਕ ਧਰਮ, ਕਿਸੇ ਨਾਲ ਗੱਲ ਕਰਕੇ ਵੇਖੋ, ਹਰ ਇੱਕ ਦੀ ਇਹ ਇੱਛਾ ਹੈ ਕਿ ਜਿਹੜਾ ਕਾਨੂੰਨ ਸਖਤ ਬਣਨਾ ਚਾਹੀਦਾ ਤੇ ਬਣ ਜਾਣਾ ਚਾਹੀਦਾ।
ਸੋ ਤੁਸੀਂ ਸੁਣਿਆ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਤੇ ਨਾਲ ਜੀ ਗੋਲਡਨ ਹੱਟ ਰਾਣਾ ਤੇ ਨਾਲ ਜਿਹੜੇ ਹੋਰ ਸੰਤ ਮਹਾਂਪੁਰਸ਼ ਆਏ ਸੀ, ਤਾਂ ਉਹਨਾਂ ਨੇ ਵੀ ਆਪਣੇ ਪੱਧਰ ਤੇ ਜਿਹੜਾ ਜ਼ਿਕਰ ਕੀਤਾ, ਸੰਗਤਾਂ ਨੂੰ ਵੀ ਅਪੀਲ ਕੀਤੀ ਹੈ, ਸਰਕਾਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਅਜਿਹਾ, ਕਿਉਂਕਿ ਜੇਕਰ ਸਾਡੇ ਜਿਨ੍ਹਾਂ ਤੋਂ ਅਸੀਂ ਸੇਧ ਲੈਂਦੇ ਹਾਂ ਸੋ ਗੁਰੂ ਗ੍ਰੰਥ ਸਾਹਿਬ ਜੀ, ਤਾਂ ਉਹਨਾਂ ਦੀ ਜਿਹੜੀ ਹੈ ਬੇਅਦਬੀ ਹੋਣ ਲੱਗ ਜੀ, ਫਿਰ ਅਸੀਂ ਕੀ ਸਮਝੀਏ ਕਿ ਬਾਕੀ ਸਾਡਾ ਪੰਜਾਬ ਜਾਂ ਅਦਰ ਸਟੇਟਾਂ ਕਿਤੇ ਸੇਫ ਨੇ? ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਜਲਦ ਜੇਕਰ ਸਰਕਾਰ ਨੇ ਕਮੇਟੀ ਬਣਾ ਦਿੱਤੀ ਗਈ ਹੈ ਤਾਂ ਉਸ ਕਮੇਟੀ ਨੂੰ ਬਾਰਾਂ ਤਰੀਕ ਨੂੰ ਉੱਥੇ ਪਹੁੰਚਣਾ ਚਾਹੀਦਾ ਹੈ। ਉੱਥੇ ਪਹੁੰਚ ਕੇ ਲੋਕਾਂ ਦੀ ਰਾਏ ਲੈਣੀ ਚਾਹੀਦੀ ਹੈ, ਕਿਉਂਕਿ ਉੱਥੇ ਸੰਤ ਮਹਾਂਪੁਰਸ਼ ਹੋਣਗੇ, ਆਮ ਪਬਲਿਕ ਹੋਊਗੀ, ਸਾਰੇ ਧਰਮਾਂ ਦੇ ਲੋਕ ਹੋਣਗੇ, ਤਾਂ ਉਹਨਾਂ ਦੀ ਰਾਏ ਮਸ਼ਵਰਾ ਲੈ ਕੇ ਉਸ ਤੋਂ ਬਾਅਦ ਜਿਹੜਾ ਸਖਤ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰਕੇ ਇਸ ਨੂੰ ਜਿਹੜਾ ਪੂਰਨ ਤੌਰ ਤੇ ਲਾਗੂ ਕਰਵਾਉਣਾ ਚਾਹੀਦਾ, ਤਾਂ ਜੋ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਨਾ ਵਾਪਰ ਸਕਣ। ਸੋ ਉਮੀਦ ਕਰਦੇ ਹਾਂ ਕੱਲ੍ਹ ਇਸੇ ਸਮੇਂ ਪ੍ਰੋਗਰਾਮ Ajj De Mudde ਦੇ ਵਿੱਚ ਕਿਸੇ ਹੋਰ ਪੰਜਾਬ ਦੇ ਮੁੱਦੇ ਦੀ ਗੱਲ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਤੋਂ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.